ਸਤਿ ਸ਼੍ਰੀ ਅਕਾਲ ਜੀ, Punjab to World channel ਦੇ ਵਿੱਚ ਤੁਹਾਡਾ ਸਵਾਗਤ ਹੈ। Antarctica ਦੀ ਅਣਜਾਣ ਅਤੇ ਖੌਫਨਾਕ ਦੁਨੀਆ ਬੇਸ਼ੁਮਾਰ mystery ਦੇ ਨਾਲ ਭਰੀ ਹੋਈ ਹੈ। ਕੁਝ ਨੂੰ ਤਾਂ ਸੁਲਝਾ ਲਿਆ ਗਿਆ ਹੈ, ਪਰ ਕੁਝ ਤਾਂ ਅਜੇ ਤੱਕ ਸਾਇੰਸ ਦੇ ਵੀ ਪੱਲੇ ਨਹੀਂ ਪੈ ਰਹੀਆਂ। ਬਰਫ਼ ਦੀ ਪਰਤ ਦੇ ਥੱਲੇ ਕਿਹੜੀ ਦੁਨੀਆ ਵੱਸਦੀ ਹੈ? Antarctica, ਜਿਸ ਨੂੰ ਕਿ ਧਰਤੀ ਦਾ ਬੋਟਮ ਵੀ ਕਿਹਾ ਜਾਂਦਾ ਹੈ, ਇੱਥੋਂ ਦੇ ਆਈਸ ਸ਼ੀਲਡ ਦੀ ਗਹਿਰਾਈ ਚਾਰ ਪੁਆਇੰਟ ਸੱਤ ਕਿਲੋਮੀਟਰ ਤੱਕ ਦੀ ਰਿਕਾਰਡ ਕੀਤੀ ਗਈ ਹੈ। ਇਸ ਬਰਫ਼ ਦੇ ਅੰਦਰ ਲੱਖਾਂ ਸਾਲ ਪੁਰਾਣੇ ਰਾਜ ਅੱਜ ਵੀ ਦਫਨ ਹਨ। ਸਭ ਤੋਂ ਪਹਿਲਾਂ ਜਾਣਾਂਗੇ ਇਸ ਦੇ ਅੰਦਰ, ਬਰਫ਼ ਦੇ ਅੰਦਰ ਲੁਕੀ ਹੋਈ ਜ਼ਿੰਦਗੀ ਦੇ ਬਾਰੇ। ਦੋ ਹਜ਼ਾਰ ਬਾਈ ਦੇ ਵਿੱਚ ਰਿਸਰਚਰ ਨੇ ਸੈਟੇਲਾਈਟ ਦੀ ਮਦਦ ਦੇ ਨਾਲ Antarctica ਦੇ ਵਿੱਚ ਇੱਕ ਅਜੀਬ ਜਿਹਾ ਨਿਸ਼ਾਨ ਦੇਖਿਆ। ਇਹਨਾਂ ਨੂੰ ਸ਼ੱਕ ਉਦੋਂ ਹੋਇਆ ਜਦੋਂ ਕਿ ਦੋ ਹਜ਼ਾਰ ਇੱਕੀ ਦੀ ਫੋਟੋਗ੍ਰਾਫ ਵਿੱਚ ਵੀ ਇਹ ਕਰੈਕ ਦੇਖਿਆ ਜਾ ਸਕਦਾ ਸੀ। ਉਸ ਤੋਂ ਪਹਿਲਾਂ ਉੱਦਾਂ ਦਾ ਕੋਈ ਵੀ ਨਿਸ਼ਾਨ ਉੱਥੇ ਨਹੀਂ ਸੀ। ਉਹਨਾਂ ਨੇ ਕਰੈਕ ਵਾਲੀ ਜਗ੍ਹਾ ਇੱਕ ਹੋਟ ਵਾਟਰ ਡਰਿਲ ਦੇ ਅੱਗੇ ਕੈਮਰਾ ਲਗਾ ਕੇ ਉੱਥੇ ਡਰਿਲ ਕਰਨਾ ਸ਼ੁਰੂ ਕਰ ਦਿੱਤਾ। ਕਰੀਬ ਪੰਜ ਸੌ ਮੀਟਰ ਨੀਚੇ ਜਾ ਕੇ ਡਰਿਲ ਨੂੰ ਰੋਕਣਾ ਪੈ ਗਿਆ, ਕਿਉਂਕਿ ਡਰਿਲ ਦੇ ਅੱਗੇ ਲੱਗੇ ਕੈਮਰੇ ਨੇ Antarctica ਦੇ ਨੀਚੇ ਇੱਕ ਅਜੀਬ ਦੁਨੀਆ ਨੂੰ ਰਿਕਾਰਡ ਕਰ ਲਿਆ ਸੀ। ਨੀਚੇ ਇੱਕ ਨਦੀ ਵਹਿ ਰਹੀ ਸੀ, ਜਿਸ ਦੇ ਵਿੱਚ ਹਜ਼ਾਰਾਂ ਨਹੀਂ ਬਲਕਿ ਲੱਖਾਂ ਦੇ ਹਿਸਾਬ ਦੇ ਨਾਲ ਐਪੀਪੋਡਸ ਸੀ, ਜਿਸ ਨੂੰ chinga ਵੀ ਕਿਹਾ ਜਾਂਦਾ ਹੈ। ਇਹ ਨਸਲ ਝੀਂਗੇ ਦੇ ਨਾਲ ਬਹੁਤ ਜ਼ਿਆਦਾ ਮਿਲਦੀ ਜੁਲਦੀ ਸੀ ਅਤੇ ਡਰਿਲ ਕਰਨ ਦੇ ਨਾਲ ਇਹ ਬਹੁਤ ਜ਼ਿਆਦਾ ਐਕਟਿਵ ਹੋ ਗਏ ਸੀ। ਪਰ ਸਵਾਲ ਇਹ ਸੀ ਕਿ Antarctica ਦੇ ਇੰਨੇ ਠੰਡੇ ਮੌਸਮ ਦੇ ਵਿੱਚ ਇਹ ਝੀਂਗੇ ਆਏ ਕਿੱਥੋਂ ਅਤੇ ਇਹ ਜਿੰਦਾ ਰਹਿਣ ਦੇ ਲਈ ਕੀ ਖਾਂਦੇ ਹੋਣਗੇ? ਐਕਸਪਰਟਸ ਦਾ ਮੰਨਣਾ ਹੈ ਕਿ ਝੀਂਗੇ ਸਮੁੰਦਰ ਦੇ ਵਿੱਚ ਗਲੇ ਹੋਏ ਡੀਕੰਪੋਜ਼ਡ ਪਲਾਂਟ ਖਾਂਦੇ ਹਨ। ਇਸ ਦਾ ਮਤਲਬ ਇਹ ਹੈ ਕਿ Antarctica ਦੀ ਇਹ ਛਿਪੀ ਹੋਈ ਨਦੀ ਦੇ ਵਿੱਚ ਜ਼ਰੂਰ ਕਦੇ ਨਾ ਕਦੇ ਪਲਾਂਟ ਹੁੰਦੇ ਹੋਣਗੇ, ਜਿਸ ਨੂੰ ਖਾ ਕੇ ਇਹ ਆਪਣੀ ਦੁਨੀਆ ਇੱਥੇ ਵਸਾਈ ਬੈਠੇ ਹਨ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।